ਇਹ ਨੌ ਸੌ ਉਨਤਾਲੀ ਪੇਜ ਆ, ਇਹ ਸਿੱਧ ਗੋਸ਼ਟੀ ਚੱਲ ਰਹੀ ਆ। ਜਦੋਂ ਉਹਨਾਂ ਨੇ ਜੋਗ ਸਮਝ ਲਿਆ, ਬਾਕੀ ਸਾਰੇ ਪਿੱਛੇ ਗੱਲਾਂ ਸਮਝ ਲਈਆਂ, ਹੁਣ ਸਵਾਲ ਅੱਗੇ ਅਗਲੇ ਲੈਵਲ ਦੇ ਹੋਣ ਲੱਗ ਗਏ। ਹੁਣ ਉਹ ਅੱਗੇ ਸਵਾਲ ਪੁੱਛਦੇ ਨੇ, ਕਵਨ ਸੋ ਗੁਪਤਾ ਕਵਨ ਸੋ ਮੁਕਤਾ, ਕਵਨ ਸੋ ਅੰਤਰੀ ਬਾਹਰੀ ਜੁਗਤਾ, ਕਵਨ ਸੋ ਆਵੇ ਕਵਨ ਸੋ ਜਾਏ, ਕਵਨ ਸੋ ਤ੍ਰਿਭੁਵਨ ਰਹਿਆ ਸਮਾਏ। ਕਿਵੇਂ ਗੁਪਤਾ, ਵੀ ਕਿਵੇਂ ਇਹ ਮੁਕਤ ਹੋਊਗਾ, ਕਿਵੇਂ ਉਹ ਗੁਪਤ ਹੈ, ਕਿਵੇਂ ਮੁਕਤ ਹੈ, ਅੰਦਰ ਬਾਹਰ ਜੁੜਨ ਦੀ ਜੁਗਤ ਕੀ ਹੈ, ਕਿੱਥੋਂ ਆਉਂਦਾ ਹੈ ਤੇ ਕਿੱਥੇ ਜਾਂਦਾ ਹੈ, ਕਿਵੇਂ ਇਹ ਤਿੰਨਾਂ ਭਵਨਾਂ ਵਿੱਚ ਸਮਾਇਆ ਰਹਿੰਦਾ ਹੈ। ਇਹਦੇ ਜਵਾਬ ਦੇ ਵਿੱਚ ਨਾਨਕ ਦੇਵ ਜੀ ਉਹਨਾਂ ਨੂੰ ਦੱਸਦੇ ਨੇ, ਘਟ ਘਟ ਗੁਪਤਾ ਗੁਰਮੁਖੀ ਮੁਕਤਾ, ਅੰਤਰੀ ਬਾਹਰੀ ਸ਼ਬਦੀ ਸੁਜੁਗਤਾ, ਮਨਮੁਖੀ ਬਿਨਸੇ ਆਵੇ ਜਾਏ, ਨਾਨਕ ਗੁਰਮੁਖੀ ਸਾਚੀ ਸਮਾਏ। ਇਹ ਗੱਲਾਂ ਦਾ ਜਵਾਬ ਦਿੱਤਾ। ਉਹ ਕੀ ਹੈ? ਉਹ ਸਾਡੇ ਹਿਰਦਿਆਂ ਵਿੱਚ ਗੁਪਤ ਹੈ, ਘਟ ਘਟ ਗੁਪਤਾ। ਗੁਰਮੁਖੀ ਮੁਕਤਾ, ਜਿਹੜਾ ਗੁਰ ਗੁਰ ਦੀ ਸਿੱਖਿਆ 'ਤੇ ਚੱਲਦਾ ਉਹੀ ਮੁਕਤ ਆ, ਹੋਰ ਕੋਈ ਮੁਕਤ ਨਹੀਂ ਹੈਗਾ। ਅੰਦਰ ਬਾਹਰ ਜੁੜਨ ਦੀ ਤਰਕੀਬ ਸ਼ਬਦ ਹੈ, ਸ਼ਬਦ ਵਿਚਾਰ, ਗੁਰ ਦੀ ਵਿਚਾਰ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਚਿੱਤ ਜੜਾਓ। ਇਹੀ ਤੁਹਾਨੂੰ ਅਸਲੀਅਤ ਤੱਕ ਲੈ ਕੇ ਜਾ ਸਕਦਾ, ਗੁਰ ਦੀ ਵਿਚਾਰ, ਗੁਰ ਤੋਂ ਮਿਲੀ ਸਿੱਖਿਆ, ਗੁਰਮਤਿ। ਉਹਨਾਂ ਪਿਛਲੇ ਸਵਾਲਾਂ 'ਚ ਆਇਆ ਵੀ ਅੰਦਰ ਬਾਹਰ ਇੱਕੋ ਚਾਨਣਾ, ਹੁਣ ਉਹਨੂੰ ਰਿਲੇਟਡ ਇਹ ਸਵਾਲ ਕਰਦਾ ਵੀ ਅੰਦਰ ਬਾਹਰ ਜੁੜਨ ਦੀ ਤਰੀਕਾ ਕੀ ਆ, ਫਿਰ ਉਹ ਵੀ ਦੱਸ ਦਿਓ। ਹੁਣ ਉਹ ਕਹਿੰਦੇ ਨੇ ਸ਼ਬਦ ਉਪਦੇਸ਼ ਨਾਲ ਜੁੜਨਾ। ਅੰਦਰ ਬਾਹਰ ਜੁੜਨ ਦੀ ਤਰਕੀਬ ਸ਼ਬਦ ਹੈ, ਉਪਦੇਸ਼ ਨਾਲ ਜੁੜਿਆ ਜਾ ਸਕਦਾ ਹੈ। ਮਨਮੁਖੀ ਹੀ ਖਤਮ ਹੁੰਦਾ ਹੈ ਤਾਂ ਆਉਂਦਾ ਜਾਂਦਾ ਹੈ, ਗੁਰਮੁਖੀ ਹੀ ਸੱਚ ਵਿੱਚ ਸਮਾ ਸਕਦਾ ਹੈ। ਅੰਤਰੀ ਬਾਹਰੀ ਸ਼ਬਦੀ ਸੁਜੋਗਤਾ, ਮਨਮੁਖੀ ਬਿਨਸੇ ਆਵੇ ਜਾਏ। ਮਨਮੁਖ ਦਾ ਹਿਰਦਾ ਹੀ ਖਤਮ ਹੁੰਦਾ, ਮਨਮੁਖ ਬੁੱਧੀ ਹੀ ਖਤਮ ਹੁੰਦੀ ਆ, ਆਉਂਦੀ ਜਾਂਦੀ ਰਹਿੰਦੀ ਆ। ਨਾਨਕ ਗੁਰਮੁਖੀ ਸੱਚ ਹੀ ਸਮਾਏ। ਜਿਹੜੀ ਗੁਰਮੁਖੀ ਬੁੱਧੀ ਬੁੱਧੀ ਆ ਨਾ, ਉਹ ਸੱਚ 'ਚ ਸਮਾ ਜਾਂਦੀ ਆ, ਉਹ ਖਤਮ ਨਹੀਂ ਹੁੰਦੀ। ਸਭੇ ਬੁੱਧੀ ਜਾਲੀਅਨ ਰਹੇ ਤਤ ਗਿਆਨ। ਤਤ ਗਿਆਨ ਵਾਲੀ ਬੁੱਧੀ ਹੀ ਰਹਿੰਦੀ ਆ, ਬਚਦੀ ਆ, ਬਾਕੀ ਸਭ ਬੁੱਧੀਆਂ ਹਿਰਦਾ ਫੁੱਟਦਾ ਜਦ ਖਤਮ ਹੋ ਜਾਂਦੀਆਂ ਨੇ, ਜਦੋਂ ਇਨਸਾਨ ਮਰਦਾ। ਇਹਦਾ ਮਤਲਬ ਕੀ ਆ? ਜੋ ਇਨਸਾਨ ਸਰੀਰਕ ਲੈਵਲ 'ਤੇ ਜਾਂ ਆਪਣੀ ਰਿਸ਼ਤੇਦਾਰੀਆਂ 'ਚ, ਸਮਾਜ ਦੇ ਵਿੱਚ ਜੋ ਕੁਛ ਵੀ ਉਹਨੇ ਇਕੱਠਾ ਕੀਤਾ ਗਿਆਨ ਅੰਦਰ ਵੀ ਇਹ ਮੇਰਾ ਚਾਚਾ ਤਾਇਆ, ਇਹ ਇੱਥੇ ਮੇਰੀ ਆਹ ਤਿਜੋਰੀ ਪਈ ਆ, ਆਹ ਖਜ਼ਾਨਾ, ਆਹ ਮੇਰੀ ਜਾਇਦਾਦ ਆ, ਕੁਛ ਵੀ ਆ ਸਰੀਰ ਸਰੀਰ ਨਾਲ, ਇਹ ਸਮਾਜ ਨਾਲ ਸੰਬੰਧਿਤ, ਉਹ ਸਾਰਾ ਗਿਆਨ ਖਤਮ ਹੋ ਜਾਂਦਾ ਜਦੋਂ ਖਤਮ ਮਰਦਾ। ਬਚਦਾ ਕੀ ਆ? ਜੋ ਉਸਨੇ ਆਪਣੇ ਅਸਲੀਅਤ, ਆਪਣੇ ਮੂਲ ਦਾ ਗਿਆਨ ਇਕੱਠਾ ਕੀਤਾ, ਜੋ ਉਹ ਅੰਮ੍ਰਿਤ ਗਿਆਨ ਇਕੱਠਾ ਕਰਦਾ ਆਪਣੀ ਅਸਲੀਅਤ ਦਾ ਕਿ ਮੈਂ ਕੌਣ ਆ, ਸਿਰਫ ਉਹ ਚੀਜ਼ ਬਚਣੀ ਆ ਉਹ।